ਕਿੱਥੋਂ ਦੇ ਰਹਿਣ ਵਾਲੇ ਹੋ ਬੁੱਲਾਬੜੀ ਗੁਰਦੇਤ ਨਗਰ ਇਹ ਭਾਈ ਸਾਹਿਬ ਤੁਹਾਡੇ ਨਾਲ ਲੁੱਟ ਕੋਈ ਹੋਈ ਹੈ ਕੀ ਮਾਮਲਾ ਹੈ ਸਾਰਾ ਇਹ ਮੈਂ ਪੈਸੇ ਦੇਣੇ ਸੀ ਕਿਸੇ ਦੇ ਤੇ ਉਹ ਦੇਣ ਗਿਆ ਸੀ ਅੱਗੇ ਕੋਈ ਘਰ ਮਿਲਿਆ ਨਹੀਂ ਹੈਗਾ ਤੇ ਮੈਂ ਵਾਪਸੀ ਆ ਗਿਆ ਤੇ ਆਂਦੇ ਹੋਏ ਮੈਨੂੰ 10:00 ਵਜੇ 10:00 ਸਵੇਰ 10:00 ਦੋ ਮੋਟਰਸਾਈਕਲਾਂ ਤੇ ਅਣਪਛਾਤੇ ਸਿਗੇ ਬੰਦੇ ਆਣ ਕੇ ਮੈਨੂੰ ਪੈਗੇ ਕਿੱਥੇ ਕਿਹੜੀ ਜਗ੍ਹਾ ਤੇ ਇਹ ਸ਼ਨੀ ਦੇ ਬੰਗਲੇ ਆੜੂਆਂ ਦੇ ਬਾਗ ਦੇ ਕੋਲ ਉਥੇ ਆਣ ਕੇ ਪਏ ਆ ਤੇ ਮੈਨੂੰ ਮੋਟਰਸਾਈਕਲ ਤੇ ਚਲਦੇ ਤੇ ਧੱਕਾ ਮਾਰਿਆ ਮੋਟਰਸਾਈਕਲ ਵੀ ਸਿੱਟਦਾ ਤੇ ਮੈਨੂੰ ਵੀ ਸਿੱਟਦਾ ਮੈਨੂੰ ਸੂਰਤ ਨਹੀਂ ਆਈ ਹੈ ਕਿ ਕੀ ਹੋਇਆ ਕਿ ਨਹੀਂ ਮੈਨੂੰ ਉਤਰ ਕੇ ਹੱਥੋਂ ਪਾਈ ਫੋਨ ਲਾਪੇ ਉਸ ਤੋਂ ਬਾਅਦ ਮੇਰਾ ਮੋਟਰਸਾਈਕਲ ਵੀ ਲੈ ਗਏ ਮੋਬਾਈਲ ਸੀਗਾ 5000 ਰੁਪਏ ਸੀਗਾ ਮੋਟਰਸਾਈਕਲ ਜਿਹੜਾ ਸੀਗਾ ਸਪਲੈਂਡਰ ਨੰਬਰ ਕੀ ਸੀ ਮੋਟਰਸਾਈਕਲ ਦਾ ਪੀ ਵੀ 07 ए ਐਨ 1598 ਸੱਟ ਚੋਟ ਕਿੰਨੀ ਕ ਲੱਗੀ ਆ ਤੁਹਾਡੇ ਮੇਰੇ ਕਰਪਾਨ ਮਾਰੀ ਕੰਦੇ ਉੱਤੇ ਤੇ ਪਿਛਲੇ ਪਾਸੇ ਸਿਰ ਦੇ ਉੱਤੇ ਜਕਮ ਪੂਰੇ ਲਾਤਦਾ ਵਾ ਕਿੰਨੇ ਵਿਅਕਤੀ ਸੀ ਉਹ ਉਹ 4 ਜਾਨੇ ਸੀਗੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਹਾਂਜੀ ਉਦੋਂ ਹੀ ਕਰਤਾ ਸੀਗਾ 100 ਨੰਬਰ ਤੇ ਕਾਲ ਵੀ ਕੀਤੀ ਸੀਗੇ ਤੇ ਉਹਨਾਂ ਨੇ ਦੁਬਾਰਾ ਫੇਰ ਕਾਲ ਕੀਤੀ ਸੀ ਕਹਿੰਦੇ ਡਿਊਟੀ ਅਫਸਰ ਆਊਗਾ ਤੇ ਆਣ ਕੇ ਤੁਹਾਡੇ ਕੋਲ ਬਿਆਨ ਲਿਖ ਕੇ ਲੈ ਜਾਊਗਾ ਉਦੋਂ ਕੋਈ ਨਹੀਂ ਆਏ ਹੈਗੇ ਦੂਏ ਤੀਏ ਦਿਨ ਆਏ ਸੀਗੇ ਹੁਣ ਕੀ ਮੰਗ ਕਰਦਿਆਂ ਪੁਲਿਸ ਪ੍ਰਸ਼ਾਸਨ ਕੋਲ ਕਿਉਂਕਿ ਮੇਰਾ ਇਨਸਾਫ ਚਾਹੀਦਾ ਈ ਮੈਨੂੰ ਜੋ ਵੀ ਮੇਰੀ ਚੀਜ਼ ਕੋ ਬਾਚੀ ਹੈ ਮੈਨੂੰ ਨਾਲ ਮਿਲਣੀ ਚਾਹੀਦੀ ਆ ਤੇ ਜਿਨ੍ਹਾਂ ਦੇ ਉਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ